ਪੰਥ ਅਤੇ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਸ਼ਾਨਾਮੱਤੇ ਇਤਿਹਾਸ ਅਤੇ ਸੰਘਰਸ਼ ਵਾਲੀ ਇੱਕ ਸਦੀ ਪੁਰਾਣੀ ਸਿਆਸੀ ਪਾਰਟੀ ਸ਼੍ਰੋਮਣੀ akali dal ਉੱਤੇ ਛਾਏ ਸੰਕਟ ਦੇ ਬੱਦਲ ਕੀ ਹੁਣ ਹਟ ਜਾਣਗੇ? ਕਰੋੜਾਂ ਪੰਜਾਬੀਆਂ ਦਾ ਧਿਆਨ ਇਸ ਮੁੱਦੇ ਉੱਤੇ ਕੇਂਦਰਿਤ ਹੈ। ਸ਼੍ਰੋਮਣੀ akali dal ਦਾ ਕਮਜ਼ੋਰ ਹੋਣਾ ਪੰਜਾਬ ਅਤੇ ਪੰਥ ਦੋਹਾਂ ਲਈ ਖਤਰਨਾਕ ਹੈ। ਇਸ ਲਈ ਜ਼ਰੂਰੀ ਹੈ ਕਿ ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਪਰ ਕਿਵੇਂ? ਇਸ ਮਾਮਲੇ ਵਿੱਚ ਪਹਿਲ ਕਦਮੀ ਕਰ ਰਹੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅਠਾਰਾਂ ਸਤੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਗਈ ਹੈ। ਇਸ ਵਿੱਚ ਸ਼੍ਰੋਮਣੀ akali dal ਦੀ ਦਿਸ਼ਾ ਅਤੇ ਦਸ਼ਾ ਦੋਹਾਂ ਬਾਰੇ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਇਸ ਦੀ ਸੰਭਾਵਨਾ ਦਲ ਦੇ ਵਰਤਮਾਨ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਅਤੇ ਉਸ ਸਮੇਂ akali ਸਰਕਾਰ ਵਿੱਚ ਮੰਤਰੀ ਰਹੇ ਕਈ akali ਆਗੂਆਂ ਦੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਸਪਸ਼ਟੀਕਰਨ ਸੌਂਪਣ ਤੋਂ ਬਾਅਦ ਹੋਰ ਵੀ ਵੱਧ ਗਈ ਹੈ। ਅੱਜ ਵੀ bibi jagir kaur, ਪਰਮਿੰਦਰ ਸਿੰਘ ਢੀਂਡਸਾ ਅਤੇ ਸੋਹਣ ਸਿੰਘ ਠੰਡਲ ਨੇ ਅਕਾਲ ਤਖ਼ਤ ਸਾਹਿਬ ਉੱਤੇ ਪੇਸ਼ ਹੋ ਕੇ ਸਪਸ਼ਟੀਕਰਨ ਸੌਂਪੇ। ਕੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ akali dal ਦੀ ਪ੍ਰਧਾਨਗੀ ਤੋਂ ਲਾਂਭੇ ਹੋਣਗੇ ਜਾਂ ਕੀ ਅਜਿਹਾ ਕੀਤਾ ਜਾਵੇਗਾ? ਜੇਕਰ ਇਹ ਨੌਬਤ ਆਈ ਤਾਂ ਫੇਰ ਸ਼੍ਰੋਮਣੀ akali dal ਦਾ ਪ੍ਰਧਾਨ ਕੌਣ ਹੋਏਗਾ? ਕਿਹੜੀ ਅਜਿਹੀ ਸ਼ਖਸੀਅਤ ਹੋ ਸਕਦੀ ਹੈ ਜਿਸ ਉੱਤੇ ਸ਼੍ਰੋਮਣੀ akali dal ਦੇ ਸਾਰੇ ਧੜੇ ਸਹਿਮਤ ਹੋ ਜਾਣ? ਇਹ ਗੁਨਾਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ giani ਹਰਪ੍ਰੀਤ ਸਿੰਘ ਉੱਤੇ ਪੈ ਸਕਦਾ ਹੈ। ਇਸ ਤੇ ਚਰਚਾ ਤੇਜ਼ ਹੋ ਗਈ ਹੈ। ਪਹਿਲਾਂ ਵੀ ਇੱਕ ਵਾਰ ਉਹਨਾਂ ਦਾ ਨਾਂ ਇਸ ਪੱਖ ਤੋਂ ਸਾਹਮਣੇ ਆਇਆ ਸੀ। ਇਸ ਉੱਤੇ ਉਹ ਸਾਫ਼ ਕਰ ਚੁੱਕੇ ਨੇ ਕਿ ਜੇਕਰ ਸਾਰੇ ਧੜੇ ਇਕਜੁੱਟ ਹੋਣਗੇ ਤਾਂ ਹੀ ਉਹ ਇਸ ਉੱਤੇ ਵਿਚਾਰ ਕਰਨਗੇ। ਸ਼੍ਰੋਮਣੀ akali dal ਬਾਰੇ ਦੇਖੋ ਜਥੇਦਾਰ giani ਹਰਪ੍ਰੀਤ ਸਿੰਘ ਕੀ ਸੋਚਦੇ ਨੇ।
ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿਚਾਰ ਅਧੀਨ ਮਾਮਲਾ ਹੈ, ਪਰ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਪੰਜਾਬ ਨੂੰ ਸ਼੍ਰੋਮਣੀ akali dal ਦੀ ਬਹੁਤ ਜ਼ਰੂਰਤ ਹੈ। ਔਰ ਇਹ ਗੱਲ ਜਿਹੜੇ ਗੈਰ akali ਲੀਡਰ ਨੇ, ਕਾਂਗਰਸ ਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਨੇ, ਬੀਜੇਪੀ ਦੇ ਨੇ, ਉਹ ਵੀ ਆਪਣੇ ਬਿਆਨਾਂ ਦੇ ਵਿੱਚ ਜਿਹੜਾ ਉਹ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜੇ ਸਟੇਟ ਨੂੰ ਜਿਹੜਾ ਹੈਗਾ ਸੇਫ ਰੱਖਣਾ, ਜੇ ਸਟੇਟ ਨੂੰ ਜਿਹੜਾ ਹੈ ਅਸੀਂ ਮੰਜ਼ਲਾਂ ਤੇ ਲੈ ਕੇ ਜਾਣਾ, ਤਰੱਕੀਆਂ ਤੇ ਲੈ ਕੇ ਜਾਣਾ, ਤੇ ਸ਼੍ਰੋਮਣੀ akali dal ਦੀ ਜ਼ਰੂਰਤ ਹੈ। ਔਰ ਸ਼੍ਰੋਮਣੀ akali dal ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ। ਸ਼੍ਰੋਮਣੀ akali dal ਕਮਜ਼ੋਰ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ akali dal ਮਜ਼ਬੂਤ ਹੀ ਰਹਿਣਾ ਚਾਹੀਦਾ ਹੈ। ਇਹਦੇ ਲਈ ਚਾਹੇ ਕੁਝ ਵੀ ਕਰਨਾ ਪਵੇ, ਤਿਆਗ ਕਰਨਾ ਪਵੇ, ਚਾਹੇ ਸਮਰਪਣ ਭਾਵਨਾ ਦਿਖਾਉਣੀ ਪਵੇ, ਸ਼੍ਰੋਮਣੀ akali dal ਨੂੰ ਜਿੰਦਾ ਰੱਖਣਾ ਅੱਜ ਦੇ ਸਮੇਂ ਦੇ ਵਿੱਚ ਵੱਡੀ ਜ਼ਰੂਰਤ ਹੈ ਪੰਜਾਬ ਲਈ ਔਰ ਦੁਨੀਆ ਭਰ ਦੇ ਸਿੱਖਾਂ ਲਈ।
ਸ਼੍ਰੋਮਣੀ akali dal ਦਾ ਪ੍ਰਧਾਨ ਕੌਣ ਹੋਵੇਗਾ ਅਤੇ ਇਸ ਵਿੱਚ ਹੋਰ ਕਿਹੜੇ ਆਗੂ ਫੈਸਲਾਕੁਨ ਅਤੇ ਪ੍ਰਭਾਵਸ਼ਾਲੀ ਹੋਣਗੇ, ਇਹ ਸਵਾਲ ਛੋਟਾ ਏ। ਵੱਡੀ ਗੱਲ ਸ਼੍ਰੋਮਣੀ akali dal ਦੀ ਹੋਂਦ ਅਤੇ ਮਜ਼ਬੂਤੀ ਦੀ ਹੈ। ਇਹ ਗੱਲ ਤਾਂ ਹਰੇਕ ਪੰਜਾਬੀ ਮੰਨਦਾ ਹੈ ਕਿ ਪੰਜਾਬ ਅੰਦਰ ਇੱਕ ਤਾਕਤਵਰ ਖੇਤਰੀ ਪਾਰਟੀ ਅਤਿ ਜ਼ਰੂਰੀ ਹੈ। ਪੰਜਾਬੀ ਹੀ ਨਹੀਂ, ਇਹ ਗੱਲ ਤਾਂ ਜਨਤਕ ਤੌਰ ਉੱਤੇ ਕਾਂਗਰਸੀ ਆਗੂ ਅਤੇ ਹੋਰ ਵਿਰੋਧੀ ਵੀ ਮੰਨ ਚੁੱਕੇ ਨੇ। ਨੈਸ਼ਨਲ ਪਾਰਟੀਆਂ ਦੇ ਮੁਕਾਬਲੇ ਜਿੰਨੀ ਸ਼ਿੱਦਤ ਨਾਲ ਸੂਬੇ ਦੇ ਮੁੱਦੇ ਖੇਤਰੀ ਪਾਰਟੀ ਚੁੱਕ ਸਕਦੀ ਹੈ, ਸੂਬੇ ਦੇ ਹੱਕਾਂ ਲਈ ਲੜ ਸਕਦੀ ਹੈ, ਉਨੀ ਸ਼ਿੱਦਤ ਨਾਲ ਕੋਈ ਕੌਮੀ ਪਾਰਟੀ ਕੰਮ ਨਹੀਂ ਕਰ ਸਕਦੀ। ਪੰਜਾਬ ਦੇ ਹੱਕ ਅਤੇ ਹਿੱਤ ਥੋੜ੍ਹੇ ਅਜੀਬ ਅਤੇ ਗੁੰਝਲਦਾਰ ਨੇ। ਇੱਥੋਂ ਦੇ ਮਸਲਿਆਂ ਉੱਤੇ ਕੌਮੀ ਪਾਰਟੀਆਂ ਕਸੂਤੀਆਂ ਫਸ ਜਾਂਦੀਆਂ ਨੇ।
ਕਿਉਂਕਿ ਗੱਲ ਜਦੋਂ ਪੰਜਾਬ ਦੇ ਪਾਣੀਆਂ, ਰਾਜਧਾਨੀ, ਪੰਜਾਬੀ ਬੋਲਦੇ ਇਲਾਕਿਆਂ ਅਤੇ ਵੱਧ ਅਧਿਕਾਰਾਂ ਦੀ ਆਉਂਦੀ ਹੈ ਤਾਂ ਕੌਮੀ ਪਾਰਟੀਆਂ ਨੇ ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਦਿੱਲੀ ਦਾ ਪੱਖ ਵੀ ਪੂਰਨਾ ਹੁੰਦਾ ਹੈ। ਇਸ ਲਈ ਸਿਰਫ ਖੇਤਰੀ ਪਾਰਟੀ ਹੀ ਪੰਜਾਬ ਲਈ ਫਾਇਦੇਮੰਦ ਹੈ। ਇਹ ਸ਼੍ਰੋਮਣੀ ਅਕਾਲੀ ਦਲ ਤੋਂ ਹੋਰ ਬਿਹਤਰ ਹੋਰ ਕੋਈ ਨਹੀਂ ਹੋ ਸਕਦੀ। ਇਸ ਦਾ ਕੁਰਬਾਨੀਆਂ ਵਾਲਾ ਸ਼ਾਨਾਮੱਤਾ ਇਤਿਹਾਸ ਹੈ। ਲੋਕਾਂ ਵਿੱਚ ਰੋਹ ਅਤੇ ਰੋਸ akali dal ਨਾਲ ਨਹੀਂ, ਸਗੋਂ ਇਸ ਪਾਰਟੀ ਨੂੰ ਚਲਾਉਣ ਵਾਲਿਆਂ ਨਾਲ ਹੈ, ਇਹ ਵੀ ਵਧੇਰੇ ਬਾਦਲ ਪਰਿਵਾਰ ਨਾਲ। ਦਸ ਸਾਲ ਦੇ akali ਸਰਕਾਰ ਦੇ ਰਾਜ ਮੌਕੇ ਜੋ ਹੋਇਆ, ਲੋਕ ਹਲੇ ਤੱਕ ਉਸ ਨੂੰ ਭੁੱਲਣ ਨੂੰ ਤਿਆਰ ਨਹੀਂ। ਇਸੇ ਕਰਕੇ ਜੇਕਰ ਸੁਖਬੀਰ ਸਿੰਘ ਬਾਦਲ ਦੇ ਪਾਸੇ ਹੋਣ ਜਾਂ ਪਾਸੇ ਕਰਨ ਵਰਗਾ ਕੋਈ ਵੀ ਕਦਮ ਚੁੱਕਿਆ ਜਾਂਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਪੰਥ ਅਤੇ ਪੰਜਾਬ ਦੇ ਹਿੱਤ ਵਿੱਚ ਹੋਏਗਾ। ਜਿੱਥੋਂ ਤੱਕ ਗੱਲ ਜਥੇਦਾਰ giani ਹਰਪ੍ਰੀਤ ਸਿੰਘ ਦੀ ਹੈ ਤਾਂ ਉਹ ਪੜ੍ਹੇ ਲਿਖੇ ਸੂਝਵਾਨ ਸਿੱਖ ਵਿਦਵਾਨ ਨੇ। ਹਰ ਮੁੱਦੇ ਉੱਤੇ ਉਹਨਾਂ ਦੀ ਪਹੁੰਚ ਅਤੇ ਸੋਚ ਸਪਸ਼ਟ ਹੈ। ਫਿਰ ਉਹ ਇਸ ਦਾ ਪ੍ਰਗਟਾਵਾ ਕਰਨ ਲੱਗੇ ਵੀ ਝਿਜਕਦੇ ਨਹੀਂ, ਸਗੋਂ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ।
ਦੁਨੀਆ ਦੇ ਵਿੱਚ ਹੀ ਜਦੋਂ ਅਸੀਂ ਦੁਨੀਆ ਦੇ ਇਤਿਹਾਸ ਦੇ ਮੌਜੂਦਾ ਇਤਿਹਾਸ ਤੇ ਨਜ਼ਰ ਮਾਰਦੇ ਹਾਂ ਤੇ ਦੁਨੀਆ ਦੇ ਹਰ ਮੁਲਕ ਦੇ ਵਿੱਚ ਹੀ ਉੱਥੋਂ ਦੀਆਂ ਘੱਟ ਗਿਣਤੀਆਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਜਾ ਰਿਹਾ, ਚਾਹੇ ਕੋਈ ਵੀ ਦੇਸ਼ ਹੈ। ਔਰ ਭਾਰਤ ਦੇ ਵਿੱਚ ਵੀ ਘੱਟ ਗਿਣਤੀਆਂ ਜਿਹੜੀਆਂ ਹਮੇਸ਼ਾ ਨਿਸ਼ਾਨੇ ਤੇ ਰਹੀਆਂ ਨੇ, ਚਾਹੇ ਉਹ ਮੁਗਲਾਂ ਦਾ ਦੌਰ ਹੋਵੇ, ਚਾਹੇ ਉਹ ਬ੍ਰਿਟਿਸ਼ ਦੌਰ ਹੋਵੇ ਤੇ ਚਾਹੇ ਉਹ ਅੱਜ ਦਾ ਜਿਹੜਾ ਮਾਡਰਨ ਯੁੱਗ ਹੋਵੇ। ਅੱਜ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਖਾਸ ਤੌਰ ਤੇ ਜੇ ਮੈਂ ਆਪਣੇ ਸਿੱਖਾਂ ਦੀ ਗੱਲ ਕਰਾਂ ਤਾਂ ਸਾਡੇ ਸਿੱਖਾਂ ਦੇ ਖਿਲਾਫ ਇੱਕ ਵਿਰੋਧ ਦੇ ਵਿੱਚ ਬਿਰਤਾਂਤ ਸਿਰਜੇ ਜਾਣ ਦੀ ਜਿਹੜੀ ਹੈ ਕਾਫੀ ਲੰਬੇ ਸਮੇਂ ਤੇ ਜਦੋਜਹਿਦ ਚੱਲ ਰਹੀ ਹੈ। ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਇਸ ਤਰ੍ਹਾਂ ਦੇ ਬਣੇ ਹੋਏ ਹੈ ਜਿਨ੍ਹਾਂ ਦਾ ਕੰਮ ਹੀ ਸਿੱਖਾਂ ਦੇ ਖਿਲਾਫ ਜਿਹੜਾ ਹੈ ਉਹ ਨਫ਼ਰਤ ਫੈਲਾਉਣਾ, ਸਿੱਖਾਂ ਦੇ ਖਿਲਾਫ ਜਿਹੜਾ ਇੱਕ ਬਿਰਤਾਂਤ ਸਿਰਜਣਾ ਜਿਹੜਾ ਉਹ ਧੰਦਾ ਬਣ ਗਿਆ। ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਸੰਸਥਾਵਾਂ ਸ਼ਿਕਾਇਤ ਕਰਦੀਆਂ ਨੇ, ਸੰਬੰਧਿਤ ਜਿਹੜੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ, ਉਹਨਾਂ ਦੇ ਓਨਰਸ ਦੇ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਕੋਈ ਅਸਰ ਨਹੀਂ ਹੁੰਦਾ ਸਿੱਖ ਸੰਸਥਾਵਾਂ ਦੀ ਜਿਹੜੀ ਸ਼ਿਕਾਇਤ ਦਾ। ਦੂਜੇ ਪਾਸੇ ਜਿਹੜੇ ਸਾਡੇ ਚੈਨਲ ਜਾਂ ਸੋਸ਼ਲ ਮੀਡੀਆ ਪਲੇਟਫਾਰਮ ਇਸ ਨਫ਼ਰਤ ਦੇ ਨੈਰੇਟਿਵ ਨੂੰ ਤੋੜਦੇ ਨੇ ਤਾਂ ਉਹਨਾਂ ਦੇ ਪੇਜ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ ਜਾਂ ਉਹਨਾਂ ਦੀ ਰੀਚ ਜਿਹੜੀ ਹੈ ਉਹ ਘਟਾ ਦਿੱਤੀ ਜਾਂਦੀ ਹੈ। ਤੇ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਿੱਖਾਂ ਦੇ ਖਿਲਾਫ ਸਾਜ਼ਿਸ਼ ਘੜੀ ਜਾ ਰਹੀ ਹੈ ਭਾਰਤ ਦੇ ਵਿੱਚ ਕਿ ਸਿੱਖਾਂ ਦੇ ਖਿਲਾਫ ਇੱਕ ਬਿਰਤਾਂਤ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਸਿਰਜਿਆ ਜਾ ਰਿਹਾ, ਔਰ ਇਹਦੇ ਨਤੀਜੇ ਜਿਹੜੇ ਆ ਬੜੇ ਭਿਆਨਕ ਜਿਹੜੇ ਨਿਕਲਦੇ ਆ। ਵੋਟ ਪੋਲਰਾਈਜੇਸ਼ਨ ਦੀ ਜਿਹੜੀ ਪਾਲਿਸੀ ਹੈ ਉਸ ਨੂੰ ਮੱਦੇਨਜ਼ਰ ਕਿਸੇ ਕੌਮ ਨੂੰ ਜਿਹੜਾ ਨਿਸ਼ਾਨਾ ਬਣਾਉਣਾ, ਉਹਦੇ ਖਿਲਾਫ ਬਿਰਤਾਂਤ ਸਿਰਜਣੇ, ਇਹ ਦੇਸ਼ ਹਿੱਤ ਦੇ ਵਿੱਚ ਵੀ ਜਿਹੜਾ ਉਹ ਨਹੀਂ ਹੁੰਦਾ। ਇਹ ਇਹਦੇ ਨਾਲ ਵੱਡੇ ਵੱਡੇ ਲਾਂਬੂ ਲੱਗ ਜਾਂਦੇ ਆ ਜਿਨ੍ਹਾਂ ਨੂੰ ਮੁੜ ਕੇ ਕੰਟਰੋਲ ਕਰਨਾ ਜਿਹੜਾ ਸਰਕਾਰਾਂ ਦੇ ਵੀ ਵੱਸ ਦੀ ਗੱਲ ਨਹੀਂ ਹੁੰਦਾ। ਔਰ ਅਸੀਂ ਮਨੀਪੁਰ ਵਰਗੇ ਜਾਂ ਹੋਰ ਗੁਜਰਾਤ ਵਰਗੇ ਜਾਂ ਇਹ ਇਹ ਦੁਖਾਂਤ ਜਿਹੜੇ ਵਾਪਰੇ ਅਸੀਂ ਉਹ ਉਹ ਸੁਣ ਚੁੱਕੇ ਆ, ਦੇਖ ਚੁੱਕੇ ਆ। ਤਾਂ ਪਰ ਸਰਕਾਰਾਂ ਨੂੰ ਵੀ ਜਿਹੜਾ ਕਿਸੇ ਕੌਮ ਦੇ ਖਿਲਾਫ ਸਿਰਜੇ ਜਾ ਰਹੇ ਨੈਰੇਟਿਵ ਦੇ ਖਿਲਾਫ ਕਦਮ ਚੁੱਕਣੇ ਚਾਹੀਦੇ। ਜਿਹੜੇ ਨੈਰੇਟਿਵ ਸਿਰਜਦੇ ਆ ਉਹਨਾਂ ਦੇ ਉੱਤੇ ਸ਼ਿਕੰਜਾ ਜਿਹੜਾ ਕੱਸਿਆ ਜਾਣਾ ਚਾਹੀਦਾ ਔਰ ਕੋਰਟਾਂ ਦੇ ਵਿੱਚ ਵੀ ਜਿਹੜਾ ਹੈ ਇਹਨਾਂ ਦੇ ਉੱਤੇ ਕਾਫੀ ਜਿਹੜਾ ਬੈਨ ਲੱਗਣਾ ਚਾਹੀਦਾ ਹੈ।
ਸ਼੍ਰੋਮਣੀ akali dal ਦੇ ਵਧ ਰਹੇ ਸੰਕਟ ਨੂੰ ਦੇਖਦੇ ਹੋਏ ਅਤੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਅੰਦਰ ਅਤੇ ਬਾਹਰ ਵਿਰੋਧਤਾ ਦੇ ਮੱਦੇਨਜ਼ਰ ਕੋਈ ਵੀ ਭੁਚਾਲ ਲਿਆਉਣ ਵਰਗਾ ਫੈਸਲਾ ਸੰਭਵ ਹੈ। ਸੁਖਬੀਰ ਸਿੰਘ ਬਾਦਲ ਨੂੰ ਵੱਡਾ ਦਿਲ ਦਿਖਾਉਂਦੇ ਹੋਏ ਅਤੇ ਸ਼੍ਰੋਮਣੀ akali dal ਦੇ ਵੱਡੇ ਹਿੱਤਾਂ ਲਈ ਖੁਦ ਹੀ ਅੱਗੇ ਆਉਣਾ ਚਾਹੀਦਾ ਹੈ। ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਮੌਕਿਆਂ ਅਤੇ ਔਖੀ ਸਥਿਤੀ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਵੀ ਪ੍ਰਧਾਨਗੀ ਛੱਡਣੀ ਪਈ ਸੀ, ਪਰ ਸਮੇਂ ਨਾਲ ਸੰਘਰਸ਼ ਵਿੱਚੋਂ ਨਿਕਲ ਕੇ ਉਹ ਮੁੜ ਮੋਹਰੀ ਭੂਮਿਕਾ ਵਿੱਚ ਆਏ ਅਤੇ ਉਸ ਤੋਂ ਬਾਅਦ ਵੀ ਮੁੱਖ ਮੰਤਰੀ ਬਣੇ। ਬਾਕੀ ਬਾਗੀ ਜਾਂ ਸ਼੍ਰੋਮਣੀ akali dal ਸੁਧਾਰ ਵਾਲੇ ਵੀ ਸ਼੍ਰੋਮਣੀ akali dal ਦਾ ਫਾਇਦਾ ਨਹੀਂ ਕਰ ਰਹੇ, ਸਗੋਂ ਇਹ ਸੌ ਸਾਲ ਪੁਰਾਣੀ ਇਸ ਪਾਰਟੀ ਨੂੰ ਕਮਜ਼ੋਰ ਕਰਨ ਦਾ ਕੰਮ ਕਰ ਰਹੇ ਨੇ। ਇਹਨਾਂ ਵਿੱਚੋਂ ਕੁਝ ਅਜਿਹੇ ਆਗੂ ਵੀ ਨੇ ਜਿਨ੍ਹਾਂ ਦਾ ਆਪਣਾ ਆਧਾਰ ਖੁੱਸ ਚੁੱਕਿਆ ਹੈ। ਇਹ ਗੱਲ ਚੁੱਭਵੀਂ ਹੋ ਸਕਦੀ ਹੈ, ਪਰ ਸੱਚ ਹੈ। ਜੇਕਰ ਭੁਲੇਖਾ ਹੋਵੇ ਤਾਂ ਅਜਿਹੇ ਆਗੂ ਆਜ਼ਾਦ ਜਾਂ ਬਾਗੀ ਧੜੇ ਵੱਲੋਂ ਚੋਣ ਲੜ ਕੇ ਦੇਖ ਲੈਣ, ਭੁਲੇਖੇ ਦੂਰ ਹੋ ਜਾਣਗੇ। ਇਹਨਾਂ ਵਿੱਚੋਂ ਕੁਝ ਅਜਿਹਾ ਕਰਕੇ ਦੇਖ ਵੀ ਚੁੱਕੇ ਨੇ। ਸ਼ਤਾਬਦੀ ਸਮਾਗਮਾਂ ਮਗਰੋਂ ਅਠਾਰਾਂ ਸਤੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਵੇਗੀ। ਦੱਸਿਆ ਜਾ ਰਿਹਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani ਰਘਵੀਰ ਸਿੰਘ ਨੇ ਇਹ ਇਕੱਤਰਤਾ ਸੱਦੀ ਹੈ। ਇਸ ਵਿੱਚ ਸ਼੍ਰੋਮਣੀ akali dal ਦਾ ਮੁੱਦਾ ਵਿਚਾਰਿਆ ਜਾ ਸਕਦਾ ਹੈ। ਸ਼੍ਰੋਮਣੀ akali dal ਨੂੰ ਲੈ ਕੇ ਅਹਿਮ ਫੈਸਲਾ ਵੀ ਲਿਆ ਜਾ ਸਕਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਅਤੇ ਪੰਜ ਸਿੰਘ ਸਾਹਿਬਾਨਾਂ ਦੇ ਆਦੇਸ਼ਾਂ ਉੱਤੇ ਹੁਣ ਤੱਕ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ akali ਸਰਕਾਰ ਵਿੱਚ ਮੰਤਰੀ ਰਹੇ ਕਈ akali ਆਗੂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋ ਕੇ ਸਪਸ਼ਟੀਕਰਨ ਦੇ ਚੁੱਕੇ ਨੇ। ਇਸ ਤੋਂ ਪਹਿਲਾਂ ਸ਼੍ਰੋਮਣੀ akali dal ਦੇ ਪ੍ਰਧਾਨ ਅਤੇ ਉਸ ਵੇਲੇ ਦੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਫੌਰੀ ਬਾਅਦ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਏ ਅਤੇ ਸਪਸ਼ਟੀਕਰਨ ਦਿੱਤਾ। ਉਹਨਾਂ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਸਪਸ਼ਟੀਕਰਨ ਸੌਂਪਿਆ ਸੀ। ਡਾਕਟਰ ਚੀਮਾ ਵੀ ਉਸ ਸਰਕਾਰ ਵਿੱਚ ਮੰਤਰੀ ਸਨ। ਇਸ ਤੋਂ ਬਾਅਦ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਅਤੇ ਸਾਬਕਾ akali ਮੰਤਰੀ ਸੁੱਚਾ ਸਿੰਘ ਲੰਗਾਹ ਵੀ ਪੇਸ਼ ਹੋ ਚੁੱਕੇ ਨੇ। ਇਸੇ ਤਰ੍ਹਾਂ ਅੱਜ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ, bibi jagir kaur, ਸੋਹਣ ਸਿੰਘ ਠੰਡਲ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਏ। ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ akali dal ਬਾਰੇ ਕੋਈ ਆਦੇਸ਼ ਨਹੀਂ ਆਉਂਦਾ, ਉਨੀ ਦੇਰ ਉਹ ਇਸ ਬਾਰੇ ਕੁਝ ਨਹੀਂ ਆਖਣਗੇ। ਜੋ ਸਪਸ਼ਟੀਕਰਨ ਦੇਣਾ ਸੀ ਉਹ ਸੌਂਪ ਦਿੱਤਾ ਹੈ, ਅੱਗੇ ਹੁਣ singh ਸਾਹਿਬਾਨ ਨੇ ਦੇਖਣਾ ਹੈ। ਉਹਨਾਂ ਇਹ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਪ੍ਰਵਾਨ ਹੋਏਗਾ। ਸਭ ਤੋਂ ਪਹਿਲਾਂ ਦੇਖੋ bibi jagir kaur ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸਪਸ਼ਟੀਕਰਨ ਸੌਂਪਣ ਮਗਰੋਂ ਕੀ ਆਖਿਆ। ਉਹਨਾਂ ਕਿਹਾ ਕਿ ਉਹ ਹਮੇਸ਼ਾ ਮਰਿਆਦਾ ਦੇ ਹਾਮੀ ਰਹੇ ਨੇ ਅਤੇ ਮਰਿਆਦਾ ਦੇ ਖਿਲਾਫ ਡਟ ਕੇ ਖੜੇ ਵੀ ਹੋਏ ਨੇ। ਇਸੇ ਕਾਰਨ ਹੀ ਉਹਨਾਂ ਨੂੰ ਦੋ ਵਾਰ ਪਾਰਟੀ ਤੋਂ ਬਾਹਰ ਕੱਢਿਆ ਗਿਆ। bibi jagir kaur ਨੇ ਆਖਿਆ ਕਿ ਜੇਕਰ ਉਸ ਵੇਲੇ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਜਥੇਦਾਰਾਂ ਨੇ ਆਪਣੀ ਜ਼ਿੰਮੇਵਾਰੀ ਸਹੀ ਢੰਗ ਨਾਲ ਨਿਭਾਈ ਨਹੀਂ, ਤਾਂ ਉਹਨਾਂ ਨੂੰ ਵੀ ਇੱਥੇ ਆ ਕੇ ਸੱਚ ਬੋਲਣਾ ਚਾਹੀਦਾ ਹੈ।
ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ, ਪੰਜਾਂ singh ਸਾਹਿਬਾਨਾਂ ਨੇ ਮਿਲ ਕੇ ਵਿਚਾਰ ਕਰਨੀ ਹੈ ਕਿਹਦਾ ਕਿੰਨਾ ਦੋਸ਼ ਹੈ, ਕਿਹਦਾ ਕਿੰਨਾ ਦੋਸ਼ ਹੈ, ਕਿਹਨੇ ਕੀ ਕੀਤਾ। ਅਸੀਂ ਆਏ ਹਾਂ ਕਿ ਪੰਥ ਵਿੱਚ ਜਿਹੜੀ ਦੁਬਿਧਾ ਪਈ ਹੈ ਉਹ ਦੁਬਿਧਾ ਦੂਰ ਹੋਵੇ।
ਕਿਉਂਕਿ ਸਾਡੇ ਮਨ 'ਚ ਇੱਕੋ ਹੀ ਗੱਲ ਹੈ, ਪਿੱਛੇ ਜਦੋਂ ਇੱਥੇ ਮਸਲਾ ਆਇਆ ਸੀ ਕਿ ਮਾਫੀ ਕਿਸ ਤਰ੍ਹਾਂ ਮੰਗੀ ਜਾਂਦੀ ਹੈ, ਉਦੋਂ ਵੀ ਮੈਂ ਬੋਲੀ ਹੈ ਕਿ ਮਾਫੀ ਮੰਗਣ ਦਾ ਢੰਗ ਇੱਕੋ ਹੀ ਹੈ, ਜੋ ਸਾਡੀ ਰੀਤ ਹੈ, ਜੋ ਸਾਡੀ ਪਰੰਪਰਾ ਹੈ, ਜੋ ਸਾਡੀ ਮਰਿਆਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਪੇਸ਼ ਹੋਣਾ ਹੁੰਦਾ ਹੈ ਤੇ ਫਸੀਲ ਤੋਂ ਸਾਡੇ ਸਿੰਘ ਸਾਹਿਬਾਨ ਸਾਨੂੰ ਸੁਣਦੇ ਹੈ ਤੇ ਸਾਨੂੰ ਸਜ਼ਾ ਲਾਉਂਦੇ ਹੈ। ਸੋ ਅੱਜ ਮੈਂ ਇਸ ਗੱਲ ਦਾ ਸਕੂਨ ਮਹਿਸੂਸ ਕਰਦੀ ਹਾਂ ਕਿ ਕਮ ਸੋ ਕਮ ਹੋਰ ਕੁਝ ਨਹੀਂ ਤਾਂ ਵਿਧੀ ਵਿਧਾਨ ਤੇ ਅੱਜ ਕੌਮ ਨੂੰ ਪਤਾ ਲੱਗੀ। ਮੈਨੂੰ ਅਫਸੋਸ ਹੈ ਕਿ ਜਿਹੜੀ ਕੁਰਸੀ ਤੇ ਕਿਸੇ ਨੂੰ ਬਿਠਾਇਆ ਗਿਆ ਹੋਵੇ, ਉਹਨੇ ਕੁਰਸੀ ਦਾ ਮਾਣ ਮਰਿਆਦਾ ਤੇ ਉੱਥੋਂ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੈ ਉਹ ਪੂਰੀ ਕਰਨੀ ਹੁੰਦੀ ਹੈ ਆਪਣੇ ਤਖਤ ਨੂੰ ਸਮਰਪਿਤ ਹੋ ਕੇ। ਜੇ ਉਸ ਵੇਲੇ ਦੇ ਪ੍ਰਧਾਨ ਸਾਹਿਬ ਨੇ ਜਾਂ ਐਗਜ਼ੈਕਟਿਵ ਨੇ ਇਹ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ ਜਾਂ ਜਥੇਦਾਰ ਸਾਹਿਬਾਨਾਂ ਨੇ ਵੀ ਇਹ ਪੂਰੀ ਨਹੀਂ ਕੀਤੀ, ਮੈਂ ਸਮਝਦੀ ਹਾਂ ਕਿ ਸਾਰੇ ਇਹ 'ਚ ਇਨਵੋਲਵ ਨੇ। ਸਾਰਿਆਂ ਨੂੰ ਸਗੋਂ ਆਪ ਮਨੋਂ ਆ ਕੇ ਇੱਥੇ ਢਹਿ ਕੇ ਕਹਿਣਾ ਚਾਹੀਦਾ ਕਿ ਜੋ ਹੋਇਆ ਸੀ ਸੱਚ ਦੱਸ ਦੇਣਾ ਚਾਹੀਦਾ। ਜਿਸ ਤਰ੍ਹਾਂ ਮੈਂ ਕਿਹਾ ਕਿ ਮੈਂ ਸੋਲਾਂ ਦਿਨ ਮੰਤਰੀ ਰਹੀ ਹਾਂ, ਮੇਰੇ ਉਸ ਸੋਲਾਂ ਦਿਨ ਦੇ ਦੌਰਾਨ, ਕਿਉਂਕਿ ਸਾਨੂੰ ਮੰਤਰੀ ਸਮੇਂ ਦਾ ਪੁੱਛਿਆ, ਅਸੀਂ ਉਹੀ ਜਵਾਬ ਦੇਣਾ ਹੈ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਸਾਰਿਆਂ ਨੂੰ ਇੱਥੇ ਆ ਕੇ ਸੱਚ ਹੀ ਬੋਲਣਾ ਚਾਹੀਦਾ। ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹਦਾਇਤ ਕੀਤੀ ਗਈ ਹੈ ਕਿ ਤੁਸੀਂ ਕਿਸੇ ਦੇ ਵਿਰੋਧ ਵਿੱਚ ਕੋਈ ਐਸਾ ਬਿਆਨ ਨਹੀਂ ਦੇਣਾ। ਮੈਂ ਨਹੀਂ ਚਾਹੁੰਦੀ ਕਿ ਮੈਂ ਕੋਈ ਵਿਰੋਧ ਵਿੱਚ ਕੋਈ ਬਿਆਨ ਦੇਵਾਂ।
ਸ਼੍ਰੋਮਣੀ ਕਮੇਟੀ ਪ੍ਰਧਾਨ ਰਹੇ bibi jagir kaur ਨੇ ਮੀਡੀਆ ਦੇ ਤਿੱਖੇ ਸਵਾਲਾਂ ਦਾ ਸਾਹਮਣਾ ਵੀ ਕੀਤਾ ਅਤੇ ਆਪਣੀ ਗੱਲ ਵੀ ਖੁੱਲ੍ਹ ਕੇ ਰੱਖੀ, ਪਰ ਦੂਜੇ ਪਾਸੇ ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਖੁੱਲ੍ਹ ਕੇ ਗੱਲ ਕਰਨ ਤੋਂ ਸੰਕੋਚ ਕੀਤਾ।
ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੀ ਪਾਲਣਾ ਕਰਨ ਹਿੱਤ ਅਸੀਂ ਆਏ ਹਾਂ। ਅਸੀਂ ਅਕਾਲ ਤਖਤ ਸਾਹਿਬ ਨੂੰ ਸਾਰੀ ਸਿੱਖ ਕੌਮ ਸਮਰਪਿਤ ਹੈ। ਸੋ ਜੋ ਵੀ ਹੁਕਮ ਹੋਏਗਾ, ਆਪਦਾ ਪੱਖ ਵੀ ਅਸੀਂ ਸਾਰਾ ਦੱਸ ਦਾਂਗੇ, ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਸਿਰ ਮੱਥੇ।
ਇੱਕ ਹੋਰ ਸਾਬਕਾ ਮੰਤਰੀ ਸੋਹਣ ਸਿੰਘ ਠੰਡਲ ਵੀ ਅੱਜ ਸਪਸ਼ਟੀਕਰਨ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੋਏ ਸਨ। ਇਹਨਾਂ ਆਗੂਆਂ ਨੇ ਆਖਿਆ ਕਿ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਆਦੇਸ਼ ਹੋਵੇਗਾ, ਉਹ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ।
akal takht sahib ਤੇ ਉੱਥੇ ਨਤਮਸਤਕ ਹੋਏ ਆ, ਉੱਥੇ ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਜੇ ਕੋਈ ਜਾਣੇ ਅਣਜਾਣੇ ਸਰਕਾਰ 'ਚ ਰਹਿੰਦਿਆਂ ਗਲਤੀ ਹੋ ਗਈ ਹੈ ਤਾਂ ਉਹਦੀ ਸਾਨੂੰ ਮਾਫੀ ਦੇਵੇ। ਜਥੇਦਾਰ ਸਾਹਿਬ ਅਸੀਂ ਆਪਣਾ ਸਪਸ਼ਟੀਕਰਨ ਦਿੱਤਾ, ਜੋ ਜਥੇਦਾਰ ਸਾਹਿਬ ਹੁਕਮ ਕਰਨਗੇ ਫਿਰ ਹਾਜ਼ਰ।
ਹੁਣ ਸਾਰੀਆਂ ਨਜ਼ਰਾਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਪੰਜ ਸਿੰਘ ਸਾਹਿਬਾਨ ਦੀ ਹੋਣ ਵਾਲੀ ਇਕੱਤਰਤਾ ਉੱਤੇ ਲੱਗੀਆਂ ਹੋਈਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਲਈ ਇਸ ਬਾਰੇ ਫੈਸਲਾ ਲੈਣਾ ਭਾਵੇਂ ਕੋਈ ਸੌਖੀ ਗੱਲ ਨਹੀਂ ਹੋਵੇਗੀ, ਪਰ ਉਹਨਾਂ ਨੂੰ ਕੁਝ ਨਾ ਕੁਝ ਦਿਸ਼ਾ ਨਿਰਦੇਸ਼ ਜਾਰੀ ਕਰਨੇ ਹੀ ਪੈਣਗੇ। ਇਸ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਅਤੇ ਹੋਂਦ ਟਿਕੀ ਹੋਈ ਨਜ਼ਰ ਆ ਰਹੀ ਹੈ।